ਜੇਕਰ ਕੋਈ ਪਾਇਲਟ ਬਣਨਾ ਚਾਹੁੰਦਾ ਹੈ ਤਾਂ ਜਾਣੋ ਕਿਵੇਂ ਬਣਿਆ ਜਾ ਸਕਦਾ ਹੈ, ਸਿਖਲਾਈ ਤੇ ਕਿੰਨਾ ਖਰਚ ਆਉਂਦਾ ਹੈ, ਤਨਖਾਹ ਕਿੰਨੀ ਹੁੰਦੀ ਹੈ। ਦੇਖੋ ਇਸ ਖਾਸ ਰਿਪੋਰਟ 'ਚ। ਪਾਇਲਟ ਕਿਵੇਂ ਬਣਦੇ ਨੇ, ਇਸ ਦੀ ਪੜ੍ਹਾਈ ਕਿਵੇਂ ਹੁੰਦੀ ਹੈ, ਸਿਖਲਾਈ ਕਿਵੇਂ ਹੁੰਦੀ ਹੈ ਤੇ ਇਸ ਦੀ ਪੜ੍ਹਾਈ ਤੇ ਕਿੰਨਾ ਖਰਚਾ ਆਉਂਦਾ ਹੈ ਤੇ ਜਦੋਂ ਤੁਸੀਂ ਪਾਇਲਟ ਬਣ ਜਾਂਦੇ ਹੋ ਤਾਂ ਤੁਹਾਡੀ ਤਨਖਾਹ ਕਿੰਨੀ ਹੁੰਦੀ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਦੀਪ ਕੌਰ। ਤਾਂ ਐਵੀਏਸ਼ਨ ਸੈਕਟਰ ਦੇ ਵਿੱਚ ਵਿਕਾਸ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕਿਵੇਂ ਉਡਾਨਾਂ ਰੱਦ ਹੋਈਆਂ ਨੇ, ਕਿਵੇਂ ਯਾਤਰੀ ਪਰੇਸ਼ਾਨ ਹੋਏ ਨੇ, ਖੱਜਲ ਖੁਆਰ ਹੋਏ ਨੇ ਤੇ ਪਾਇਲਟਾਂ ਦੀ ਘਾਟ ਹੁੰਦੀ ਹੈ। ਖੈਰ, ਅਸੀਂ ਸਭ ਬਾਰੇ ਨਹੀਂ ਸਗੋਂ ਇਸ ਨੌਕਰੀ ਦੇ ਬਾਰੇ ਚਰਚਾ ਕਰਾਂਗੇ ਕਿ ਆਖਰਕਾਰ ਪਾਇਲਟ ਕਿਵੇਂ ਬਣਿਆ ਜਾਂਦਾ ਹੈ, ਕਿਵੇਂ ਤੁਸੀਂ ਇਸ ਦੀ ਸਿਖਲਾਈ ਲੈ ਸਕਦੇ ਹੋ, ਇਸ ਦੀ ਪੜ੍ਹਾਈ ਕਿਵੇਂ ਕੀਤੀ ਜਾਂਦੀ ਹੈ ਤੇ ਫਿਰ ਜਦੋਂ ਤੁਸੀਂ ਪਾਇਲਟ ਬਣ ਜਾਂਦੇ ਹੋ ਤਾਂ ਤੁਹਾਡੀ ਮੈਕਸਿਮਮ ਪੇ ਸਕੇਲ ਹੈ ਜਿਹੜਾ ਉਹ ਕਿੰਨਾ ਹੋਏਗਾ। ਸੋ ਜੇਕਰ ਇਹ ਸਾਰੀਆਂ ਚੀਜ਼ਾਂ ਬਾਰੇ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤਾਂ ਬਿਲਕੁਲ ਭਾਰਤ ਦੇ ਵਿੱਚ ਐਵੀਏਸ਼ਨ ਸੈਕਟਰ ਇੱਕ ਤੇਜ਼ੀ ਦੇ ਨਾਲ ਵੱਧ ਰਿਹਾ ਅਰਥਚਾਰਾ ਹੈ, ਜਿਸ ਕਾਰਨ ਭਾਰਤੀ ਅਰਥ ਵਿਵਸਥਾ ਦੇ ਵਿੱਚ ਤਰਵੰਜਾ ਪੁਆਇੰਟ ਛੇ ਕਰੋੜ ਅਮਰੀਕੀ ਡਾਲਰ ਦੀ ਹਿੱਸੇਦਾਰੀ ਹੈ ਤੇ ਪਚੱਤਰ ਲੱਖ ਤੋਂ ਵੱਧ ਲੋਕਾਂ ਲਈ ਰੁਜ਼ਗਾਰ ਮੁਹੱਈਆ ਕਰਵਾਉਣ ਵਾਲਾ ਖੇਤਰ ਹੈ। ਸਾਲ ਦੋ ਹਜ਼ਾਰ ਚਾਰ ਦੇ ਵਿੱਚ Directorate General of Civil Aviation ਨੇ ਤੇਰਾਂ ਸੌ ਤੋਂ ਵੱਧ ਵਪਾਰਕ ਪਾਇਲਟ ਲਾਇਸੈਂਸ ਜਾਰੀ ਕੀਤੇ ਸੀ, ਯਾਨੀ ਇਸ ਸਾਲ ਇੰਨੇ ਨਵੇਂ ਪਾਇਲਟ ਸ਼ਾਮਲ ਹੋਏ ਨੇ। ਇਸ ਰਿਪੋਰਟ ਦੇ ਵਿੱਚ ਅਸੀਂ ਇਸ ਨੌਕਰੀ ਬਾਰੇ ਗੱਲ ਕਰਾਂਗੇ ਜਿਸ ਦਾ ਸੁਪਨਾ ਤੁਸੀਂ ਜ਼ਮੀਨ ਤੋਂ ਲੈਂਦੇ ਹੋ, ਪਰ ਇਹ ਸੁਪਨਾ ਸਾਕਾਰ ਪੂਰੀ ਤਰ੍ਹਾਂ ਅਸਮਾਨ ਦੇ ਵਿੱਚ ਹੁੰਦਾ ਹੈ, ਯਾਨੀ ਪਾਇਲਟ ਬਣਨਾ। ਤਾਂ ਕਾਕਪਿਟ ਤੱਕ ਦਾ ਸਫ਼ਰ ਕਿਵੇਂ ਪੂਰਾ ਕੀਤਾ ਜਾ ਸਕਦਾ ਹੈ? ਮਨ ਵਿੱਚ ਆਉਣ ਵਾਲਾ ਪਹਿਲਾ ਸਵਾਲ ਕਿ ਪਾਇਲਟ ਕਿਵੇਂ ਬਣਨਾ ਹੈ? ਇੱਕ ਮਸ਼ਹੂਰ ਏਅਰਲਾਈਨ ਕੰਪਨੀ ਦੇ ਪਾਇਲਟ ਨੇ ਇਸ ਦਾ ਜਵਾਬ ਦਿੱਤਾ। ਉਸਨੇ ਸਮਝਾਇਆ ਕਿ ਭਾਰਤ ਦੇ ਵਿੱਚ ਪਾਇਲਟ ਬਣਨ ਦੇ ਦੋ ਤਰੀਕੇ ਨੇ, ਇੱਕ ਜੋ ਕਈ ਸਾਲਾਂ ਤੋਂ ਚੱਲ ਰਿਹਾ ਹੈ ਤੇ ਦੂਜਾ ਏਅਰਲਾਈਨ ਕੰਪਨੀ ਦੇ ਕੈਡੇਟ ਪਾਇਲਟ ਪ੍ਰੋਗਰਾਮ ਜ਼ਰੀਏ। ਦੋਵਾਂ ਮਾਮਲਿਆਂ ਦੇ ਵਿੱਚ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਹੈ ਤੇ ਨਾਲ ਹੀ ਬਾਰ੍ਹਵੀਂ ਜਮਾਤ ਵਿੱਚ ਭੌਤਿਕ ਵਿਗਿਆਨ ਤੇ ਗਣਿਤ ਦੇ ਨਾਲ ਪੰਜਾਹ ਫੀਸਦੀ ਅੰਕ ਨੇ ਜਿਹੜੇ ਪ੍ਰਾਪਤ ਕਰਨੇ ਬਹੁਤ ਜ਼ਰੂਰੀ ਨੇ। ਜੇਕਰ ਕੋਈ ਕਮਰਸ ਜਾਂ ਆਰਟਸ ਪਿਛੋਕੜ ਵਾਲਾ ਹੈ, ਸੋ ਕਹਿਣ ਦਾ ਭਾਵ ਹੈ ਕਿ ਜੇਕਰ ਕਿਸੇ ਨੇ ਪਲੱਸ ਵਨ ਪਲੱਸ ਟੂ ਦੇ ਵਿੱਚ ਕਮਰਸ ਜਾਂ ਆਰਟਸ ਪੜ੍ਹੀ ਹੈ, ਉਸ ਲਈ National Institute of Opening School ਜਾਂ ਕਿਸੇ ਵੀ ਸਟੇਟ ਬੋਰਡ ਓਪਨ ਪ੍ਰੀਖਿਆ ਰਾਹੀਂ ਬਾਰ੍ਹਵੀਂ ਦੀ ਫਿਜ਼ਿਕਸ ਤੇ ਗਣਿਤ ਦੀਆਂ ਪ੍ਰੀਖਿਆਵਾਂ ਪਾਸ ਕਰਨੀਆਂ ਜ਼ਰੂਰੀ ਨੇ। ਸੋ Director General of Civil Aviation Bharat ਦੇ ਵਿੱਚ ਹਵਾਬਾਜ਼ੀ ਰੈਗੂਲੇਟਰ ਹੈ। ਡੀ ਜੀ ਸੀ ਏ ਨੇ ਭਾਰਤ ਦੇ ਵਿੱਚ ਕਈ ਡਾਕਟਰਾਂ ਨੂੰ ਪਾਇਲਟ ਸਿਖਲਾਈ ਲਈ ਲੋੜੀਂਦੀ ਡਾਕਟਰੀ ਜਾਂਚਾਂ ਲਈ ਮਾਨਤਾ ਦਿੱਤੀ ਹੈ। ਪਾਇਲਟ ਸਿਖਲਾਈ ਤੋਂ ਪਹਿਲਾਂ ਕਿਸੇ ਵਿਦਿਆਰਥੀ ਕੋਲ ਕਲਾਸ ਟੂ ਮੈਡੀਕਲ ਸਰਟੀਫਿਕੇਟ ਹੋਣਾ ਚਾਹੀਦਾ ਹੈ। ਇਹ ਡੀ ਜੀ ਸੀ ਏ ਪ੍ਰਵਾਨਿਤ ਡਾਕਟਰ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ। ਇਹ ਨਿਰਧਾਰਿਤ ਕਰਦਾ ਹੈ ਕਿ ਵਿਅਕਤੀ ਸਿਖਲਾਈ ਲੈਣ ਲਈ ਡਾਕਟਰੀ ਤੌਰ ਤੇ ਬਿਲਕੁਲ ਫਿੱਟ ਹੈ। ਇਸ ਤੋਂ ਬਾਅਦ ਕਲਾਸ ਵਨ ਮੈਡੀਕਲ ਪ੍ਰੀਖਿਆ ਹੁੰਦੀ ਹੈ ਜੋ ਡੀ ਜੀ ਸੀ ਏ ਦੁਆਰਾ ਕਰਵਾਈ ਜਾਂਦੀ ਹੈ। ਇਹ ਭਾਰਤੀ ਹਵਾਈ ਸੈਨਾ ਦੁਆਰਾ ਪ੍ਰਵਾਨਿਤ ਡਾਕਟਰਾਂ ਦੇ ਵੱਲੋਂ ਕੀਤੀ ਜਾਂਦੀ ਹੈ।
ਇਹ ਪ੍ਰੀਖਿਆਵਾਂ ਸਰਟੀਫਿਕੇਟ ਵਪਾਰਕ ਪਾਇਲਟ ਲਾਇਸੈਂਸ ਯਾਨੀ ਕਿ C P L ਪ੍ਰਾਪਤ ਕਰਨਾ ਜ਼ਰੂਰੀ ਹੁੰਦਾ ਹੈ। ਇਸ ਦੇ ਵਿੱਚ ਅੱਖਾਂ, E C G, ਖੂਨ ਦੇ ਟੈਸਟ ਤੇ E N T test ਸ਼ਾਮਲ ਨੇ। ਤਾਂ ਦੋਵਾਂ ਟੈਸਟਾਂ ਦੀ ਕੀਮਤ ਤਕਰੀਬਨ ਦਸ ਹਜ਼ਾਰ ਰੁਪਏ ਹੁੰਦੀ ਹੈ। ਹਾਲਾਂਕਿ ਜੇਕਰ ਕੋਈ ਕਲਰ ਬਲਾਈਂਡ ਹੈ ਤਾਂ ਪਾਇਲਟ ਨਹੀਂ ਬਣ ਸਕਦਾ। ਇਸ ਤੋਂ ਇਲਾਵਾ ਸ਼ੁਰੂ ਦੇ ਵਿੱਚ ਖੂਨ ਅਤੇ ਪਿਸ਼ਾਬ ਦੇ ਟੈਸਟ ਵਰਗੇ ਮੁੱਢਲੇ ਟੈਸਟਾਂ ਦੀ ਲੋੜ ਹੁੰਦੀ ਹੈ। ਜੇਕਰ ਕੋਈ ਵੀ ਅਜੇਕਰ ਟੈਸਟ ਦੇ ਵਿੱਚ ਅਸਫਲ ਹੋ ਜਾਂਦਾ ਹੈ ਤਾਂ ਉਹ ਪਾਇਲਟ ਨਹੀਂ ਬਣ ਸਕਦਾ। ਹੁਣ ਜ਼ਿਕਰ ਕਰਾਂਗੇ ਕਿ ਇਸ ਤੋਂ ਬਾਅਦ ਕੀ ਹੁੰਦਾ ਹੈ। ਤਾਂ ਸਾਰੀਆਂ ਯੋਗਤਾਵਾਂ ਜ਼ਰੂਰੀਆਂ ਪੂਰੀਆਂ ਕਰਨ ਤੋਂ ਬਾਅਦ ਕਿਸੇ ਨੂੰ D G C A C P L ਪ੍ਰੀਖਿਆ ਦੇਣੀ ਚਾਹੀਦੀ, ਜੋ ਆਮ ਤੌਰ ਤੇ ਹਰ ਸਾਲ ਦੇ ਵਿੱਚ ਚਾਰ ਵਾਰ ਹੁੰਦੀ ਹੈ। ਇਹ ਕੋਰਸ ਨੂੰ ਪਾਸ ਕਰਨ ਲਈ ਦੋ ਤਰ੍ਹਾਂ ਦੀ ਸਿਖਲਾਈ ਦੇ ਵਿੱਚੋਂ ਗੁਜ਼ਰਦੇ ਨੇ, ਜ਼ਮੀਨੀ ਸਿਖਲਾਈ ਤੇ ਉਡਾਨ। ਜ਼ਮੀਨੀ ਸਿਖਲਾਈ ਪਾਇਲਟ ਸਿਖਲਾਈ ਦਾ ਅਕੈਡਮਿਕ ਪੜਾਅ, ਜਿਸ ਦੇ ਵਿੱਚ ਮੌਸਮ ਵਿਗਿਆਨ, air regulation, navigation, radio telephony ਤੇ ਤਕਨੀਕੀ ਵਿਸ਼ਿਆਂ ਵਰਗੇ ਵਿਸ਼ੇ ਸ਼ਾਮਲ ਹੁੰਦੇ ਨੇ। ਉਹਨਾਂ ਦੇ ਲਿਖਤੀ ਇਮਤਿਹਾਨਾਂ ਦੇ ਵਿੱਚੋਂ ਘੱਟੋ-ਘੱਟ ਸੱਤਰ ਪਰਸੈਂਟ ਅੰਕ ਪ੍ਰਾਪਤ ਕਰਨਾ ਜ਼ਰੂਰੀ ਹੈ। ਇਸ ਤੋਂ ਬਾਅਦ ਉਮੀਦਵਾਰ ਭਾਰਤ ਦੇ ਵਿੱਚ ਵੱਖ-ਵੱਖ D G C A ਦੇ ਵੱਲੋਂ ਪ੍ਰਵਾਨਿਤ ਫਲਾਈਂਗ ਟ੍ਰੇਨਿੰਗ ਆਰਗੇਨਾਈਜੇਸ਼ਨ ਦੇ ਵਿੱਚ ਸ਼ਾਮਲ ਹੁੰਦੇ ਨੇ। ਇੱਥੇ ਉਹਨਾਂ ਨੂੰ ਦੋ ਸੌ ਘੰਟੇ ਦੀ ਉਡਾਨ ਦਾ ਤਜਰਬਾ ਮਿਲਦਾ ਹੈ। ਇਸ ਤੋਂ ਇਲਾਵਾ ਦੂਜਾ ਵਿਕਲਪ ਕੈਡੇਟ ਪਾਇਲਟ ਪ੍ਰੋਗਰਾਮ ਹੈ, ਜੋ ਕਿ ਏਅਰਲਾਈਨ ਕੰਪਨੀ ਦੇ ਵੱਲੋਂ ਚਲਾਇਆ ਜਾਂਦਾ ਹੈ। ਮਾਹਰਾਂ ਦੇ ਮੁਤਾਬਕ ਜੇਕਰ ਕੋਈ ਵੀ ਉਮੀਦਵਾਰ ਆਪਣਾ ਹਵਾਬਾਜ਼ੀ career airline cadet pilot programme ਨਾਲ ਸ਼ੁਰੂ ਕਰਦਾ ਹੈ ਤਾਂ ਇਸ ਦਾ ਇੱਕ ਨਿਸ਼ਚਿਤ ਸਿਲੇਬਸ ਹੁੰਦਾ ਹੈ, ਜਿਸ ਦੇ ਵਿੱਚ ਸਿਧਾਂਤਕ ਤੇ ਵਿਵਹਾਰਕ ਸਿਖਲਾਈ ਦੋਵੇਂ ਸ਼ਾਮਿਲ ਨੇ। ਇਸ ਦੇ ਵਿੱਚ ਐਵੀਏਸ਼ਨ ਬਾਰੇ ਬੁਨਿਆਦੀ ਜਾਣਕਾਰੀ ਗੰਭੀਰਤਾ ਦੇ ਨਾਲ ਪੜ੍ਹਾਈ ਜਾਂਦੀ ਹੈ ਤੇ ਨਾਲ ਹੀ ਪਾਰਟਨਰ ਫਲਾਈਟ ਟ੍ਰੇਨਿੰਗ ਆਰਗੇਨਾਈਜੇਸ਼ਨ ਵਿਖੇ ਪ੍ਰੈਕਟੀਕਲ ਫਲਾਈਂਗ ਸੈਸ਼ਨ ਵੀ ਸ਼ਾਮਲ ਹੈ। ਇੱਕ ਰੇਤ ਸਿਖਲਾਈ ਜਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ ਤਾਂ ਜੋ ਪਾਇਲਟ ਉਦਯੋਗ ਦੀਆਂ ਜ਼ਰੂਰਤਾਂ ਦੇ ਮੁਤਾਬਕ ਹੁਨਰ ਹੈ ਜਿਹੜਾ ਹਾਸਲ ਕੀਤਾ ਜਾ ਸਕੇ। ਤਾਂ ਹੁਣ ਜ਼ਿਕਰ ਕਰਾਂਗੇ ਤਨਖਾਹ ਦਾ। ਇੱਕ ਪਾਇਲਟ ਨੇ ਸਾਨੂੰ ਦੱਸਿਆ ਕਿ ਭਾਰਤੀ ਹਵਾਬਾਜ਼ੀ ਜਗਤ ਦੇ ਵਿੱਚ ਇੱਕ ਪਾਇਲਟ ਦੀ ਤਨਖਾਹ ਵੀ ਕਾਫੀ ਚੰਗੀ ਹੁੰਦੀ ਹੈ। ਕੈਪਟਨ ਮੋਹਿਤ ਮੁਤਾਬਕ ਇੱਕ ਪਾਇਲਟ ਨੂੰ ਬਾਰਾਂ ਘੰਟੇ ਆਰਾਮ ਕਰਨਾ ਜ਼ਰੂਰੀ ਹੁੰਦਾ ਹੈ। ਜੇਕਰ ਅਸੀਂ ਹਵਾਈ ਅੱਡੇ ਤੋਂ ਆਉਣ ਜਾਣ ਦੇ ਸਮੇਂ ਨੂੰ ਜੋੜਦੇ ਹਾਂ ਤੇ ਤਕਰੀਬਨ ਪੰਦਰਾਂ ਘੰਟਿਆਂ ਦਾ ਬ੍ਰੇਕ ਬਣਦਾ ਹੈ। ਇਸ ਤੋਂ ਇਲਾਵਾ ਹਫ਼ਤੇ ਦੇ ਵਿੱਚ ਇੱਕ ਵਾਰ ਪਾਇਲਟ ਨੂੰ ਅੜਤਾਲੀ ਘੰਟੇ ਜਾਂ ਦੋ ਦਿਨ ਦਾ ਲਗਾਤਾਰ ਬ੍ਰੇਕ ਲੈਣਾ ਚਾਹੀਦਾ ਹੈ। ਪਹਿਲਾਂ ਇਹ ਸਮਾਂ ਛੱਤੀ ਘੰਟਿਆਂ ਦਾ ਹੁੰਦਾ ਸੀ। ਇਸ ਦੇ ਨਾਲ ਹੀ ਜੇਕਰ ਅਸੀਂ ਤਨਖਾਹ ਦੀ ਗੱਲ ਕਰੀਏ ਤਾਂ ਪਹਿਲੇ ਅਧਿਕਾਰੀ ਨੂੰ ਆਮ ਤੌਰ ਤੇ ਹਰ ਮਹੀਨੇ ਤਕਰੀਬਨ ਇੱਕ ਲੱਖ ਪੱਚੀ ਹਜ਼ਾਰ ਤੋਂ ਢਾਈ ਲੱਖ ਰੁਪਏ ਮਿਲਦੇ ਨੇ। ਜੇਕਰ ਕੋਈ ਕੈਪਟਨ ਦਾ ਅਹੁਦਾ ਸੰਭਾਲਦਾ ਹੈ ਤੇ ਰਕਮ ਪ੍ਰਤੀ ਮਹੀਨਾ ਚਾਰ ਤੋਂ ਅੱਠ ਲੱਖ ਰੁਪਏ ਤੱਕ ਵੱਧ ਜਾਂਦੀ ਹੈ। ਜੇਕਰ ਨੌਕਰੀ ਕਿਸੇ ਕੌਮਾਂਤਰੀ ਏਅਰਲਾਈਨ ਕੰਪਨੀ ਵਿੱਚ ਹੈ ਤਾਂ ਤਨਖਾਹ ਹੋਰ ਵੀ ਵੱਧ ਜਾਂਦੀ ਹੈ। ਕੈਪਟਨ ਮੋਹਿਤ ਕਹਿੰਦੇ ਨੇ ਕਿ ਅਕਸਰ ਮਿਡਲ ਈਸਟ ਦੇਸ਼ਾਂ ਦੇ ਵਿੱਚ ਪਾਇਲਟਾਂ ਲਈ ਜ਼ਿਆਦਾ ਅਸਾਮੀਆਂ ਹੁੰਦੀਆਂ ਨੇ, ਕਿਉਂਕਿ ਉਹਨਾਂ ਦੇ ਲੋਕ ਆਪਣੇ ਇਹ ਪੇਸ਼ੇ ਦੇ ਵਿੱਚ ਬਹੁਤ ਘੱਟ ਹੁੰਦੇ ਨੇ। ਇੱਕ ਫਾਸਟ ਆਫਰ ਪ੍ਰਤੀ ਮਹੀਨਾ ਅੱਠ ਤੋਂ ਨੌਂ ਲੱਖ ਰੁਪਏ ਕਮਾਉਂਦਾ ਹੈ ਤੇ ਟੈਕਸ ਵੀ ਘੱਟ ਹੁੰਦੇ ਨੇ। ਹਾਲਾਂਕਿ ਤੁਹਾਨੂੰ ਕਿਸੇ ਹੋਰ ਦੇਸ਼ ਦੇ ਵਿੱਚ ਰਹਿਣਾ ਪਏਗਾ ਤਾਂ ਯਾਨੀ ਰਹਿਣ ਸਹਿਣ ਦਾ ਖਰਚਾ ਵੱਧ ਹੋਏਗਾ। ਪਾਇਲਟ ਬਣਨ ਦੇ ਜਿੰਨੇ ਫਾਇਦੇ ਨੇ, ਉਨੀ ਸਿੱਖਿਆ ਤੇ ਸਿਖਲਾਈ ਮਹਿੰਗੀ ਵੀ ਹੈ। ਰਵਾਇਤੀ ਸੀਪੀਐਲ ਸਿਖਲਾਈ ਕੋਰਸ ਦੀ ਕੀਮਤ ਪਚਵੰਜਾ ਤੋਂ ਪਚਾਸੀ ਲੱਖ ਰੁਪਏ ਦੇ ਵਿਚਕਾਰ ਹੈ।